ਸਤਿਕਾਰਯੋਗ ਸਾਥੀਓ, ਮੈਂ Jaswant ਸਿੰਘ ਘੁਬਾਇਆ, ਸੂਬਾ ਪ੍ਰਧਾਨ ਬੀਐਡ ਟੈਟ ਪਾਸ ਬੇਰੁਜ਼ਗਾਰ ਯੂਨੀਅਨ ਪੰਜਾਬ। ਤਾਂ ਸਾਥੀਓ, ਪਿਛਲੇ ਦਿਨੀਂ ਜਿਹੜਾ ਆਪਣਾ ਫਾਜ਼ਿਲਕਾ ਐਕਸ਼ਨ ਸੀ, ਐਕਸ਼ਨ ਦੇ ਵਿੱਚੋਂ ਲਗਭਗ ਤਿੰਨ ਚਾਰ ਮੀਟਿੰਗਾਂ ਨਿਕਲੀਆਂ। ਤੁਸੀਂ ਵੇਖਿਆ, ਹਰਪਾਲ ਚੀਮੇ ਨਾਲ ਮੀਟਿੰਗ ਹੋਈ ਹੈ। ਉਸ ਤੋਂ ਬਾਅਦ ਸਿੱਖਿਆ ਸਕੱਤਰ ਆਪਾਂ ਨੂੰ ਮਿਲਿਆ ਨਹੀਂ, ਮੈਡਮ ਨਹੀਂ ਮਿਲੇ। ਤਾਂ ਸਾਥੀਓ, ਜਿਹੜੀ ਅਗਲੀ ਮੀਟਿੰਗ ਸੀ ਆਪਣੀ, ਐਮਐਲਏ ਸਾਹਿਬ ਨੇ ਕਿਹਾ ਸੀ ਵੀ ਤੁਹਾਡੀ ਹਰਜੋਤ ਬੈਂਸ ਨਾਲ ਕਰਾਈ ਜਾਊਗੀ, ਤਾਂ ਉਹਦੇ ਬਾਰੇ ਤੁਹਾਨੂੰ ਥੋੜ੍ਹਾ ਚਾਨਣਾ ਪਾਉਂਦਾ। ਤੇ ਸਾਥੀਓ, ਇੱਕ ਨਾ ਚੈਨਲ ਤੁਸੀਂ ਸਾਰੇ ਸਬਸਕ੍ਰਾਈਬ ਕਰ ਲਓ। ਅੱਗੇ ਇਹਦੇ ਵਿੱਚ ਲਿੰਕ ਦਿੱਤਾ ਟੈਲੀਗ੍ਰਾਮ ਦਾ, WhatsApp ਦਾ, ਤਾਂ ਸਾਰੇ ਤੁਸੀਂ ਸਾਥੀ ਜਿੱਥੇ ਵੀ ਕੋਈ ਬੈਠਾ ਜੁਆਇਨ ਕਰੋ। ਤਾਂ ਮੈਂ ਅੱਗੇ ਗੱਲ ਕਰਦਾ ਜਿਹੜੀ ਅੱਜ ਦੀ ਮੀਟਿੰਗ ਨਿਕਲੀ ਹੈ। ਤਾਂ ਸਾਥੀਓ, ਜਿਹੜਾ ਮੀਟਿੰਗ ਦਾ ਰਵੱਈਆ ਅੱਜ ਬਿਲਕੁਲ ਨਿੰਦਣਯੋਗ ਸੀ। ਤਾਂ ਕਿਤੇ ਨਾ ਕਿਤੇ ਮਾਸਟਰ ਕੇਡਰ ਲੈਕਚਰਰ ਦੀ ਭਰਤੀ ਤੋਂ ਭੱਜਦਾ ਨਜ਼ਰ ਆਇਆ। ਭੱਜਦਾ ਕਿਵੇਂ ਨਜ਼ਰ ਆਇਆ? ਵੀ ਹਾਲੇ ਮੇਰੇ ਕੋਲੋਂ ਕੋਈ ਪ੍ਰਪੋਜ਼ਲ ਨਹੀਂ। ਤਾਂ ਵੇਖੋ, ਜਦੋਂ ਅੱਗੇ ਗੱਲ ਕੀਤੀ ਵੀ 55%, ਤਾਂ ਜਦੋਂ 55% ਦੀ ਗੱਲ ਕੀਤੀ ਤਾਂ ਉਹ ਕਹਿੰਦੇ ਵੀ ਜਦੋਂ ਭਰਤੀ ਆਊ ਉਦੋਂ ਦੇਖਾਂਗੇ। ਉਮਰ ਹੱਦ ਤੇ ਗੱਲ ਕੀਤੀ ਤਾਂ ਕਹਿੰਦਾ ਇਹ ਜਦੋਂ ਭਰਤੀ ਆਊ ਉਦੋਂ ਦੇਖਾਂਗੇ ਕੀ ਕਰਨਾ ਹੈ। ਤਾਂ ਸਾਥੀਓ, ਜਿਹੜੀਆਂ ਚਾਰ ਪੰਜ ਲੈਕਚਰਰ ਦੇ ਵਿੱਚ ਜਿਹੜਾ ਕੰਸੀਡਰ ਕਰਾਉਣਾ, ਉਹਦੇ ਵਿੱਚ ਭਰਤੀ ਦਾ ਉਹਨਾਂ ਦੇ ਦਿੱਤਾ ਵੀ ਭਰਤੀ ਆਉਣ ਤੇ ਪਤਾ ਚੱਲੂਗਾ ਕੀ ਹੋ ਰਿਹਾ। ਤਾਂ ਲੈਕਚਰਰ ਦੀ ਭਰਤੀ, ਮਾਸਟਰ ਕੇਡਰ ਦੀ ਭਰਤੀ, ਉਹਦੇ ਵਿੱਚ ਤੁਸੀਂ ਲਗਾਤਾਰ ਜਿਹੜਾ ਸੰਘਰਸ਼ ਦਾ ਹਿੱਸਾ ਬਣਦੇ ਰਹੇ ਹੋ। ਸਾਥੀਓ, ਅੱਜ ਕਿਤੇ ਨਾ ਕਿਤੇ ਸਿੱਖਿਆ ਮੰਤਰੀ ਧਮਕੀਆਂ ਤੇ ਉਤਰਿਆ ਹੋਇਆ ਸੀ, ਤਾਂ ਕਿਤੇ ਨਾ ਕਿਤੇ ਜਿਹੜੀਆਂ ਪਿਛਲੀਆਂ ਗੱਲਾਂ ਸੀ ਰਿਪੀਟਡ ਕਰ ਰਿਹਾ ਸੀ ਵੀ ਤੁਹਾਡੀਆਂ ਪ੍ਰਮੋਸ਼ਨਾਂ ਕਰ ਰਹੇ ਹਾਂ, ਪ੍ਰਮੋਸ਼ਨਾਂ ਲਗਭਗ 5-6 ਮਹੀਨੇ, 7 ਮਹੀਨੇ ਗੁਜ਼ਰ ਸਕਦੇ ਆ। ਤਾਂ ਮੈਨੂੰ ਲੱਗਿਆ ਵੀ ਇਹ ਭਰਤੀ ਅਜੇ ਹਾਲੇ ਹੋਰ ਲਮਕਾਉਣਾ ਚਾਹੁੰਦਾ ਹੈ, ਵੀ 7-8 ਮਹੀਨੇ ਹੋਰ ਜਾਊ ਅੱਗੇ। ਤਾਂ ਉਹ ਤੁਸੀਂ ਦੇਖਣਾ ਹੈ ਵੀ ਭਰਤੀ ਹੁਣੇ ਲੈਣੀ ਹੈ ਜਾਂ ਲੇਟ ਲੈਣੀ ਹੈ, ਮਾਸਟਰ ਕੇਡਰ ਲੈਕਚਰਰ ਜਾਂ 55% ਹੱਲ ਕਰਾਉਣਾ ਹੈ, ਉਮਰ ਹੱਦ ਦਾ ਹੱਲ ਲੈਣਾ ਹੈ ਜਾਂ ਨਹੀਂ ਲੈਣਾ ਹੈ। ਤਾਂ ਤੁਸੀਂ ਸਾਥੀਓ ਸਾਰੇ ਬਿਲਕੁਲ ਤਿਆਰ ਰਹੋ, ਅੱਗੇ ਤੁਹਾਨੂੰ ਕਾਲ ਜਲਦ ਦਿੱਤੀ ਜਾਊਗੀ। ਕੱਲ੍ਹ ਜਾਂ ਪਰਸੋਂ ਤੱਕ ਅਸੀਂ ਇਸ ਮੀਟਿੰਗ ਦਾ ਰਿਵਿਊ ਕਰਕੇ ਜਲਦ ਤੁਹਾਡੇ ਨਾਲ ਫਿਰ ਕਰਾਂਗੇ। ਤਾਂ ਸਿੱਖਿਆ ਮੰਤਰੀ ਦਾ ਜਿਹੜਾ ਰਵੱਈਆ ਸੀ ਬਿਲਕੁਲ ਅਨਡੈਮੋਕ੍ਰੈਟਿਕ ਸੀ, ਤਾਂ ਉਹਨੂੰ ਅਸੀਂ ਨਿੰਦਦੇ ਹਾਂ। ਇਹੋ ਜਿਹੀਆਂ ਧਮਕੀਆਂ ਅਸੀਂ ਬੜੀਆਂ ਸਹੀਆਂ ਤੇ ਅੱਗੇ ਵੀ ਬਿਲਕੁਲ ਜੇ ਇੱਦਾਂ ਦਾ ਰਵੱਈਆ ਰਿਹਾ ਤਾਂ ਅਸੀਂ ਆਉਣ ਵਾਲੇ ਦਿਨਾਂ 'ਚ ਇਹਨਾਂ ਦਾ ਜਲੂਸ ਕੱਢਾਂਗੇ। ਤਾਂ ਬਿਲਕੁਲ ਮੈਂ ਹੋਰ ਤੁਹਾਨੂੰ ਅਪੀਲ ਕਰਦਾ, ਤੁਸੀਂ ਜੁੜਿਓ ਸਾਰੇ, ਤਾਂ ਆਪਾਂ ਇੱਕ ਵੱਡੇ ਐਕਸ਼ਨ ਵੱਲ ਵਧਣਾ ਹੈ। ਤਾਂ 2 ਮਿੰਟ ਤੁਸੀਂ ਅਨੀਸ਼ ਸਰ ਨੂੰ ਸੁਣੋ।
ਸਾਥੀ, ਚਲੋ ਸਾਰੀਆਂ ਗੱਲਾਂ ਜਿਹੜੀਆਂ ਨੇ ਹੋ ਗਈਆਂ ਨੇ, ਵੀਡੀਓ ਜਿਹੜੀ ਜ਼ਿਆਦਾ ਲੰਬੀ ਨਾ ਹੋਵੇ, ਇਸ ਕਰਕੇ ਗੱਲ ਨੂੰ ਮੈਂ ਸਮੇਟਣ ਦੀ ਕੋਸ਼ਿਸ਼ ਕਰਦਾ ਕਿ ਅੱਜ ਦੀ ਜਿਹੜੀ ਸਾਡੀ ਮੀਟਿੰਗ ਹੈ, ਇਹਦੇ ਵਿੱਚੋਂ ਕੁਝ ਵੀ ਸਕਾਰਾਤਮਕ ਜੇਕਰ ਮੈਂ ਕਹਾਂ ਤੇ ਉਹ ਨਹੀਂ ਨਿਕਲਿਆ। ਜਿਹੜੀ ਨਿਰਾਸ਼ਾ ਸਾਡੇ ਪੱਲੇ ਪਿਛਲੇ 3.5 ਸਾਲਾਂ ਤੋਂ ਰਹੀ ਹੈ, ਉਹੀ ਨਿਰਾਸ਼ਾ ਹੀ ਜਿਹੜੀ ਆ ਅੱਜ ਵੀ ਸਾਡੇ ਜਿਹੜੀ ਆ ਹੱਥ ਲੱਗੀ। ਉਹਦਾ ਕਾਰਨ ਉਹੀ ਵੀ ਜਿੱਦਾਂ ਜਿਹੜਾ ਅਸੀਂ ਕਹਿ ਲੈਂਦੇ ਹਾਂ ਵੀ ਸਾਡੀਆਂ ਤੁਸੀਂ, ਅਸੀਂ ਜੀ ਕੱਢ ਰਹੇ ਹਾਂ ਜੀ, ਪੋਸਟਾਂ ਆ ਰਹੀਆਂ ਜੀ, ਪੋਸਟਾਂ ਆ ਰਹੀਆਂ। ਮਤਲਬ ਉਹ ਕਹਿੰਦੇ ਜੀ ਸਾਡੇ ਬਿਆਨਾਂ ਤੇ ਵਿਸ਼ਵਾਸ ਕਰੋ। ਜਦੋਂ ਗੱਲ ਕੀਤੀ ਹੈ ਵੀ ਤੁਸੀਂ ਭਰਤੀ ਦਿਓ, ਕਹਿੰਦੇ ਜੀ ਮੈਂ ਬਿਆਨ ਦੇ ਚੁੱਕਿਆ। ਬਿਆਨ ਤਾਂ ਅਸੀਂ ਵੇਖ ਲਿਆ, ਪਿਛਲੇ 3.5 ਸਾਲਾਂ ਤੋਂ ਆ ਰਿਹਾ, ਮੀਟਿੰਗਾਂ 3.5 ਸਾਲਾਂ ਤੋਂ ਅਸੀਂ ਕਰ ਰਹੇ ਹਾਂ। ਜਿਹੜਾ ਬੇਸਿੱਟਾ ਸਾਡੀਆਂ ਮੀਟਿੰਗਾਂ ਪਿਛਲੀਆਂ ਰਹੀਆਂ ਨੇ, ਜਿਹੜੇ ਬਿਆਨ ਜਿਹੜੇ ਉਹ ਨਤੀਜਾ ਉਹਨਾਂ ਦੇ ਵਿੱਚੋਂ ਕੁਝ ਨਹੀਂ ਨਿਕਲਿਆ, ਉਹੀ ਨਤੀਜਾ ਸਾਨੂੰ ਅੱਗੇ ਵਾਲੇ ਆਉਣ ਸਮੇਂ ਦੇ ਵਿੱਚ ਲੱਗਦਾ ਹੈ। ਰਹੀ ਗੱਲ 55% ਦੀ, ਤੇ 55% ਦੀ ਭਰਤੀ ਉਹਨਾਂ ਕਿਹਾ ਜਦੋਂ ਆਊਗੀ ਉਦੋਂ ਵੇਖਾਂਗੇ। ਤੇ ਸਿੱਧੀ ਗੱਲ ਹੈ, ਜੇ 55% ਨੂੰ ਰੱਦ ਕਰਾਉਣਾ ਹੈ ਤਾਂ ਉਹਦਾ ਇੱਕੋ ਇੱਕ ਤਰੀਕਾ ਵੀ ਸਾਡਾ ਅੱਜ ਜਿਹੜਾ ਉਹ ਪ੍ਰੈਸ਼ਰ ਜਿਹੜਾ ਪੂਰਾ ਹੋਵੇ।
ਠੀਕ ਹੈ, ਨਹੀਂ ਤੇ ਸਰਕਾਰ ਨੇ ਜੇਕਰ ਵੇਖਿਆ ਵੀ ਇਹਨਾਂ ਦਾ ਪ੍ਰੈਸ਼ਰ ਥੋੜ੍ਹਾ ਹੈ ਤੇ ਉਹਨਾਂ 55% ਲਾਗੂ ਕਰਕੇ ਤੇ ਫਿਰ ਭਰਤੀ ਲਿਆਉਣੀ ਆ, ਤੇ ਫਿਰ ਉਹੀ ਗੱਲ ਉਹ ਰਹਿ ਜਾਣੀ ਆ, ਤੇ ਫਿਰ ਅਸੀਂ ਜਿਹੜਾ ਉਹ ਵਿੱਚੇ ਲਟਕਦੇ ਫਿਰਨਾ। ਤੇ ਸੋਹਣਾ ਤਰੀਕਾ ਇੱਕੋ ਹੈਗਾ ਵੀ ਅਸੀਂ ਇਕੱਠੇ ਹੋਈਏ ਤੇ ਵੱਧ ਤੋਂ ਵੱਧ ਜਿਹੜਾ ਸਾਡਾ ਸੰਘਰਸ਼ ਦਾ ਜਿਹੜਾ ਰਾਹ ਹੈ, ਜੋ ਅਸੀਂ ਪਹਿਲਾਂ ਤੋਂ ਵਿੱਢਿਆ ਹੋਇਆ, ਉਹਦੇ ਉੱਤੇ ਹੋਰ ਸਰਗਰਮੀ ਦੇ ਨਾਲ ਜਿਹੜਾ ਉਹ ਤੁਰੀਏ।
ਤਾਂ ਬਿਲਕੁਲ ਸਾਥੀਓ, ਤੁਸੀਂ ਸੁਣਿਆ, ਤਾਂ ਇੱਕ ਦੋ ਗੱਲਾਂ ਮੇਰੀਆਂ ਰਹਿ ਗਈਆਂ। ਤਾਂ ਮੈਂ ਜਦੋਂ ਸ਼ੁਰੂਆਤ ਗੱਲ ਕੀਤੀ ਵੀ ਸਾਨੂੰ ਮਾਸਟਰ ਕੇਡਰ ਤੇ ਲੈਕਚਰਰ ਦਾ ਭਰਤੀ ਦਾ ਇਸ਼ਤਿਹਾਰ ਕਦੋਂ ਦੇ ਰਹੇ ਹੋ, ਤਾਂ ਉੱਥੋਂ ਕਿਤੇ ਨਾ ਕਿਤੇ ਭੜਕਦਾ ਨਜ਼ਰ ਆਇਆ, ਕਿਉਂਕਿ ਮੇਰੀ ਜਿਹੜੀ ਡਿਮਾਂਡ ਸੀ ਲੈਕਚਰਰ ਮਾਸਟਰ ਕੇਡਰ ਦੀ ਲਿਖੀ ਹੋਈ ਸੀ। ਤਾਂ ਮੈਂ ਉਹਨਾਂ ਨੂੰ ਕਿਹਾ ਵੀ 12,000 ਪੋਸਟਾਂ ਦਾ ਸਾਡਾ ਇਸ਼ਤਿਹਾਰ ਜਾਰੀ ਕਰੋ। ਤਾਂ ਉੱਥੋਂ ਕਿਤੇ ਨਾ ਕਿਤੇ ਭੜਕ ਉੱਠਿਆ, ਕਹਿੰਦਾ ਮੇਰੇ ਕੋਲ ਖਾਲੀ ਕਿੱਥੇ ਹੈਗੀਆਂ, ਤੁਸੀਂ 12,000 ਦੀ ਡਿਮਾਂਡ ਕਰਤੀ। ਤਾਂ ਅਸੀਂ ਡਿਮਾਂਡ ਰੱਖੀ ਹੈ ਬਿਲਕੁਲ, ਜਿੰਨੀਆਂ ਖਾਲੀ ਤੁਸੀਂ ਸਾਨੂੰ ਸਾਰੀਆਂ ਦਿਓ। ਅੱਗੇ ਲੈਕਚਰਰ ਦੀ ਮੈਂ 5000 ਡਿਮਾਂਡ ਰੱਖੀ ਸੀ, ਤਾਂ ਉਹਦੇ ਤੋਂ ਵੀ ਭੜਕਦਾ ਨਜ਼ਰ ਆਇਆ। ਤਾਂ ਸਾਥੀਓ, ਬਿਲਕੁਲ ਉਹਨਾਂ ਨੇ ਕਿਹਾ ਮੈਂ ਇਹ ਜਲਦ ਕਰਨ ਜਾ ਰਿਹਾ ਮਾਸਟਰ ਕੇਡਰ ਤੇ ਲੈਕਚਰਰ। ਉਹਨਾਂ ਨੇ ਇੱਕ ਗੱਲ ਕਹੀ ਹੈ ਵੀ ਵੇਖੋ, ਮੈਂ ਬਿਆਨ ਦੇ ਚੁੱਕਾ ਵੀ ਮਾਸਟਰ ਕੇਡਰ ਲੈਕਚਰਰ ਜਿਹੜੀਆਂ ਭਰਤੀਆਂ ਉਹ ਜਲਦ ਆਉਣਗੀਆਂ, ਪਰ ਮੈਂ ਅੱਗੋਂ ਇਹ ਕਿਹਾ ਵੀ ਇਹ ਬਿਆਨ ਸਰ ਤੁਹਾਡੇ 3.5 ਸਾਲ ਤੋਂ ਚੱਲ ਰਿਹਾ, ਉੱਥੇ ਵੀ ਭੜਕਦਾ ਨਜ਼ਰ ਆਇਆ। ਤਾਂ ਅੱਗੋਂ ਕਹਿੰਦਾ ਵੀ ਤੁਸੀਂ ਵੇਖ ਲਓ ਕਿੱਦਾਂ ਕਰਨਾ ਹੈ ਤੁਸੀਂ। ਤਾਂ ਸਾਥੀਓ, ਭੜਕਣ ਨਾਲ ਇਹਦਾ ਨਾਲ ਤੁਹਾਡਾ ਪ੍ਰੈਸ਼ਰ ਪੂਰਾ ਹੈ, ਬਿਲਕੁਲ ਪ੍ਰੈਸ਼ਰ ਹੈ। ਤੁਸੀਂ ਦੇਖਣਾ ਹੈ ਵੀ ਅੱਗੇ ਆਪਾਂ 400 ਆਉਂਦੇ ਸੀ, ਹੁਣ ਲਗਭਗ ਤੁਸੀਂ 800, 1000, 1200 ਤੁਸੀਂ ਨਿਕਲੋ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ, ਆਪਾਂ ਬਿਲਕੁਲ ਇਕੱਠੇ ਹੋ ਕੇ ਸਾਰੇ ਜਿੱਥੇ ਵੀ ਤੁਹਾਨੂੰ ਕਾਲ ਦਿੱਤੀ ਜਾਊਗੀ, ਤਾਂ ਅਸੀਂ ਇੱਕ ਦੋ ਦਿਨਾਂ ਦੇ ਵਿੱਚ ਤੁਹਾਨੂੰ ਕਾਲ ਦਿਆਂਗੇ। ਤਾਂ ਤੁਸੀਂ ਆਪਣਾ ਜਿੱਥੇ ਵੀ ਤੁਸੀਂ ਪਹੁੰਚਣਾ ਹੈ, ਤੁਹਾਨੂੰ ਪਹੁੰਚਣਾ ਪੈਣਾ ਹੈ। ਜੇ ਤੁਸੀਂ ਕੱਲ੍ਹ ਨੂੰ ਕਹੋ ਵੀ ਇੱਕ ਯੂਨੀਅਨ ਕਰ ਨਹੀਂ ਰਹੀ, ਉਹਦੇ ਲਈ ਤੁਹਾਨੂੰ ਖੁਦ ਜ਼ਿੰਮੇਵਾਰ। ਤਾਂ ਸਾਥੀਓ, ਆਪਾਂ ਮਿਲਦੇ ਹਾਂ ਜਲਦ ਇੱਕ ਦੋ ਦਿਨਾਂ ਦੇ ਵਿੱਚ, ਸਾਰੀਆਂ ਮੀਟਿੰਗਾਂ ਦਾ ਰਿਵਿਊ ਕਰਕੇ ਜਲਦ ਤੁਹਾਨੂੰ ਧਰਨੇ ਦੀ ਕਾਲ ਦਿੱਤੀ। ਧੰਨਵਾਦ।
ਲਾਸਟ ਜਿਹੜੀ ਗੱਲ, ਭਟਕਣ ਜਿਹੜੀ ਆ, ਜਿਹੜੀ ਵਾਰ-ਵਾਰ ਭਟਕਣਾ ਕਿਸ ਚੀਜ਼ ਦਾ, ਉਹ ਆਪਾਂ ਕਹਿ ਸਕਨੇ ਆਂ ਇੱਕ ਤਰ੍ਹਾਂ ਦਾ ਸਾਈਨ ਹੈ। ਉਹ ਇਹੀ ਸਾਈਨ ਹੈ ਵੀ ਜਿਹੜਾ ਸਾਡਾ ਸਿੱਖਿਆ ਮੰਤਰੀ ਹੈ, ਉਹ ਸਾਡੀਆਂ ਪੋਸਟਾਂ ਨੂੰ ਲੈ ਕੇ ਕਿਸੇ ਵੀ ਤਰ੍ਹਾਂ ਜਿਹੜਾ ਉਹ ਸੁਹਿਰਦ ਨਹੀਂ ਹੈਗਾ। ਧੰਨਵਾਦ।